ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਊਆਂ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਹਾਂ ਪਿੰਡ ਭਲੋਟ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਦੋ ਵੜਾਂ ਦਿਖਾਵਾਂਗੇ, ਦੋਵੇਂ ਸੂਈਆਂ ਸਵਾਈਆਂ ਵਾਂ। ਤੇ ਆਪਾਂ ਪਹੁੰਚੇ ਹਾਂ ਭਾਜੀ ਸਕੱਤਰ ਸਿੰਘ ਹੋਣਾ ਦੇ ਕੋਲ ਤੇ ਆਜੋ ਕਰਦੇ ਹਾਂ ਭਾਜੀ ਹੋਣਾ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਤੇ ਭਾਜੀ ਹੋਣਾ ਦੇ ਘਰ ਦੀਆਂ ਵਹਿੜਾਂ ਵਾਂ ਤੇ ਅੱਜ ਆਪਾਂ ਘਰੇਲੂ ਪਸ਼ੂ ਦਿਖਾਉਣ ਲੱਗੇ ਹਾਂ ਤੁਹਾਨੂੰ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਜੀ।
ਤੇ ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਮੇਰਾ ਨਾਂ ਸਕੱਤਰ ਸਿੰਘ ਜੀ, ਪਿੰਡ ਭਲੋਟ ਤੇ ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਅੱਛਾ ਜੀ। ਠੀਕ ਹੈ ਜੀ। ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਇਹ ਫੋਨ ਨੰਬਰ ਬੋਲ ਦਿਓ ਆਪਣਾ।
9464966259।
ਠੀਕ ਹੈ ਜੀ। ਤੇ ਕਰੀਏ ਸ਼ੁਰੂਆਤ ਜੀ। ਆ ਦੱਸਿਓ ਪਹਿਲੇ ਨੰਬਰ ਤੇ ਵਹਿੜ ਕਿੰਨਵਾਂ ਸੂਆ ਸੂਈ ਜੇ?
ਹਾਂਜੀ। ਇਹ ਪਹਿਲੇ ਸੂਏ ਜੀ, ਛਿੱਗੀ ਦੰਦੀਆਂ ਜੇ।
ਅੱਛਾ ਜੀ। ਤੇ ਇਹ ਆਪਣੇ ਘਰ ਦੀਆਂ ਵਹਿੜਾਂ?
ਹਾਂਜੀ, ਘਰ ਦੀਆਂ ਜੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਘਰ ਦੇ ਘਰੇਲੂ ਪਸ਼ੂ ਜੇ। ਇਹ ਦੁੱਧ ਕਿੰਨਾ ਜੇ ਇਹਦੇ ਥੱਲੇ?
ਦੁੱਧ ਤਕਰੀਬਨ 12 ਕੁ ਦੇ ਲਾਗੇ ਹੈ ਜੀ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਭਾਜੀ, ਪਹਿਲਾ ਹੀ ਸੂਆ ਤੇ 12 ਲੀਟਰ ਜਿਹੜਾ ਦੁੱਧ ਇਹਦੇ ਕੋਲ ਤਿਆਰ ਆ। ਤੇ ਖੋਲਿਓ ਭਾਜੀ ਫਿਰ, ਖੋਲ ਕੇ ਵਿਖਾਈਏ। ਜਵਾਕ ਕੀ ਇਹਦੇ ਪਿੱਛੇ?
ਜਵਾਕ ਵੱਛਾ ਜੇ।
ਠੀਕ ਹੈ ਜੀ, ਮੇਲ ਕਾਫ ਜੀ ਆਹ ਵਾਲਾ ਤੁਸੀਂ ਚੈੱਕ ਕਰ ਸਕਦੇ ਤੇ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹ ਤਕਰੀਬਨ 25-26 ਦਿਨ ਜੀ।
ਠੀਕ ਹੈ, ਠੀਕ ਹੈ। ਲਓ ਭਾਜੀ, ਸੂਈ ਨੂੰ ਤਕਰੀਬਨ 20 ਤੋਂ 25 ਦਿਨ ਹੋ ਗਏ ਆ ਤੇ ਦੁੱਧ ਇਸ ਟਾਈਮ ਜਿਹੜਾ 12 ਲੀਟਰ ਬਿਲਕੁਲ ਤਿਆਰ ਆ। ਤੇ ਕਰੋ ਜੀ ਚੈੱਕ ਥਣ ਭਾਂਡਾ ਤੁਸੀਂ ਤੇ ਕੱਦ ਕੁੱਦ ਚੰਗਾ ਵਾ ਵੈੜ ਦਾ।
ਲੈ ਜਾਓ, ਲੈ ਜਾਓ,
ਲਾਗੇ ਨੂੰ ਤੁਹਾਨੂੰ ਚੈੱਕ ਕਰਾਉਂਦੇ ਆ ਥਣਾਂ ਦਾ ਸਾਈਜ਼ ਤੇ ਗੈਪ। ਲਓ ਭਾਜੀ, ਕਰੋ ਲਾਗੇ ਤੋਂ ਚੈੱਕ ਤੁਸੀਂ ਥਣਾਂ ਦਾ ਸਾਈਜ਼ ਗੈਪ।
ਲੈ ਜਾਓ।
ਪਾਣੀ ਵਾਲਾ ਗਈ ਹੈ, ਪਾਣੀ ਪੀ ਲਿਆ।
ਪੀ ਲੈਣ ਦੋ, ਕੋਈ ਗੱਲ ਨਹੀਂ, ਰੋਕ ਲਓ ਮਾੜੀ। ਲਓ ਭਾਜੀ, ਕਰੋ ਚੈੱਕ ਤੁਸੀਂ ਲਾਗੇ ਤੋਂ। ਇਹ ਕ੍ਰਾਸ ਵਿੱਚ ਆ ਗਈ ਪਾਪਾ ਜੀ?
ਹਾਂ, ਕ੍ਰਾਸ ਪੂਰੀ ਨਹੀਂ, ਫਿਰ ਵੀ ਐਚ ਐਫ ਹੋਣੀ ਆ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਭਾਜੀ, ਕ੍ਰਾਸ ਦੇ ਵਿੱਚ ਜੇ ਵੈੜ ਵੈਸੇ ਤੇ ਕ੍ਰਾਸ ਪਸ਼ੂ ਤੁਹਾਨੂੰ ਪਤਾ ਗਰਮੀ ਦੇ ਵਿੱਚ ਗਾਂਹ ਚੱਲਣੇ ਆ ਤੇ ਇਹੋ ਜਿਹੇ ਪਸ਼ੂਆਂ ਦੀ ਫੈਟ ਕੁਆਲਿਟੀ ਵੀ ਚੰਗੀ ਆ ਤੇ ਗਰਮੀ ਦੀ ਵੀ ਕੋਈ ਪਰਵਾਹ ਨਹੀਂ। ਤੇ ਮੁੱਲ ਇਹਦਾ ਕੀ ਕਰਨਾ ਜੇ?
ਮੁੱਲ 40 ਕਰ ਲਾਂਗੇ ਜੀ।
ਨਹੀਂ, ਜਾਇਜ਼ ਕਰੀਏ ਥੋੜ੍ਹਾ ਜਿਹਾ।
ਜਾਇਜ਼ ਫਿਰ
ਹਾਂਜੀ, ਜਿੱਥੇ ਕਿ ਛੱਡ ਹੀ ਦੇਣੀ ਜੇ।
35 ਕੁ ਦੇ ਲਾਗੇ ਛੱਡ ਦਾਂਗੇ।
ਠੀਕ ਹੈ, ਠੀਕ ਹੈ। ਲਓ ਭਾਜੀ, 35,000 ਦੀ ਦੇ ਦਾਂਗੇ ਭਾਜੀ ਹੁਣੀ ਕਹਿੰਦੇ ਤੇ ਮੇਲ ਕਾਫ ਜੇ ਤੇ ਦੁੱਧ ਵੀ 12 ਲੀਟਰ ਜੇ। ਤੇ ਚਲੋ ਮੌਕੇ ਤੇ ਫਿਰ ਫੋਨ ਆਊਗਾ ਤੇ ਮਾਨ ਤਾਨ ਕਰ ਦਿਓ।
ਮੌਕੇ ਤੇ ਹਵਾ ਮਾਨ ਤਾਨ ਕਰ ਦਾਂਗੇ ਸਰ।
ਠੀਕ ਹੈ, ਠੀਕ ਹੈ। ਤੇ ਆ ਜਾਓ ਬਾਈ ਹੁਣ ਦੂਜੇ ਨੰਬਰ ਤੇ। ਦੱਸਿਓ ਆ ਤੇ ਆਪ ਭਾਜੀ ਵੈੜ ਦੇ ਬਾਰੇ।
ਇਹ ਤੀਜੇ ਸੂਏ ਜੇ।
ਅੱਛਾ ਜੀ।
ਹਾਂਜੀ।
ਤੇ ਕਿੰਨਾ ਚਿਰ ਕੋ ਦੁੱਧ?
ਇਹਦੇ ਕੋਲ ਵੀ ਤਕਰੀਬਨ 10-11 ਹੈ।
ਠੀਕ ਹੈ, ਠੀਕ ਹੈ ਜੀ। ਖੋਲੋ। ਲਓ ਜੀ, ਕੱਦ ਕਾਠ ਬਹੁਤ ਹੀ ਚੰਗਾ ਵੈੜ ਦਾ ਤੇ ਇਹ ਵੀ ਕ੍ਰਾਸ ਵਿੱਚ ਹੀ ਆ ਗਈ ਜੇ। ਬਾਕੀ ਹੁਣ ਤੁਹਾਨੂੰ ਖੋਲ ਕੇ ਵਿਖਾਉਂਦੇ ਆਪਾਂ। ਇਹ ਤੀਜਾ ਸੂਆ ਸੂਈ ਜੇ?
ਤੀਜਾ ਸੂਆ ਜੀ।
ਠੀਕ ਹੈ। ਤੇ ਪਿਛਲੇ ਸੂਏ ਕਿੰਨਾ ਕੁ ਦੁੱਧ ਇਹਨੇ ਭਰਿਆ ਫਿਰ?
ਇਹ 16-17 ਲੀਟਰ ਦੁੱਧ।
ਠੀਕ ਹੈ, ਠੀਕ ਹੈ। ਲਓ ਭਾਜੀ, ਕਰੋ ਚੈੱਕ ਤੁਸੀਂ, ਕੱਦ ਕਾਠ ਬਹੁਤ ਹੀ ਚੰਗਾ ਵੈੜ ਦਾ।
ਐਤਕੀ ਮੈਨੂੰ
ਤੇ ਇਸ ਟਾਈਮ ਜਿਹੜਾ ਇਹਦੇ ਕੋਲ ਵੀ 10-11 ਲੀਟਰ ਦੁੱਧ ਤਿਆਰ ਆ ਤੇ ਥਣਾਂ ਦਾ ਸਾਈਜ਼ ਗਿਆ ਬਹੁਤ ਹੀ ਸ਼ਾਨਦਾਰ ਆ ਤੇ ਤੋਰਾ ਤਾਰਾ ਵੀ ਬਹੁਤ ਚੰਗਾ ਵੈੜ ਦਾ। ਤੇ ਇਹਦੇ ਪਿੱਛੇ ਕਿਹੜਾ ਜੇ ਜਵਾਕ?
ਲੈ ਜਾ।
ਇਹ ਪਿੱਛੇ ਆ ਬੱਸਾ।
ਠੀਕ ਹੈ, ਲਓ ਭਾਜੀ, ਇਹਦੇ ਪਿੱਛੇ ਵੀ ਮੇਲ ਕਾਫ ਆ ਗਿਆ ਇਹ। ਲੈ ਜਾਓ ਭਾਜੀ। ਤੇ 16-17 ਲੀਟਰ ਜਿਹੜਾ ਦੁੱਧ ਇਹਨੇ ਪਿਛਲੇ ਸੂਏ ਚਵਾਇਆ ਵਾ। ਆਹ ਵਾਲਾ ਭਾਈ ਜਵਾਕ ਜਿਹੜਾ ਤੁਸੀਂ ਕਰੋ ਚੈੱਕ, ਉਧਰਲੀ ਸਾਈਡ ਤੋਂ ਦਿਖਾ ਦਿਓ। ਥਣ ਥਣ ਬਹੁਤ ਹੀ ਚੰਗਾ ਲੱਗਾ ਵੈੜ ਦਾ। ਲੋ ਭਾਜੀ, ਕਰੋ ਲਾਗੇ ਤੋਂ ਚੈੱਕ, ਥਣਾਂ ਦਾ ਸਾਈਜ਼ ਗਿਆ ਬਹੁਤ ਹੀ ਸ਼ਾਨਦਾਰ। ਤੇ ਇਹਦਾ ਮੁੱਲ ਕੀ ਕਰਨਾ ਭਾਜੀ ਫਿਰ?
ਇਹਦਾ ਥੋੜਾ ਘੱਟ ਕਰ ਲਾਂਗੇ ਉਹ ਤੋਂ, ਜੇ ਦੁੱਧ ਘੱਟ ਆ।
ਅੱਛਾ ਜੀ,
ਹਾਂ, 35 ਕੁ ਦੇ ਲਾਗੇ ਵੀ ਛੱਡ ਦਾਂਗੇ।
ਨਹੀਂ ਫਿਰ ਉਹ ਤੋਂ ਘੱਟ ਕਰੀਏ ਇਹਦੇ ਫਿਰ, ਤੁਸੀਂ ਕਹਿੰਦੇ ਘੱਟ ਕਰਨਾ।
ਨਹੀਂ, ਫਿਰ ਉਦੋਂ ਘੱਟ, ਉਦੋਂ ਘੱਟ ਤੇ ਫਿਰ ਚਲੋ ਵੇਖ ਲਾਂਗੇ, ਜਦੋਂ ਕੋਈ ਆਊ ਤੇ ਕਰ ਲਾਂਗੇ ਮਾਣ ਤਾਨ।
ਹਾਂਜੀ, ਦੱਸ ਦਿਓ ਜਿੱਥੇ ਕਿ ਛੱਡ ਹੀ ਦੇਣੀ ਆ, ਕਿਉਂਕਿ ਚਲੋ ਜਿੱਥੇ ਆਪਾਂ ਐਂਡ ਦੱਸ ਦਾਂਗੇ ਨਾ ਵੀ ਆਹ ਮੁੱਲ ਆਪਾਂ ਦੇ ਹੀ ਦੇਣੀ ਆ, ਫਿਰ ਉਹ ਵੀਰ ਉਸ ਹਿਸਾਬ ਨਾਲ ਵੀਰ ਭਰਾ ਤੁਹਾਡੇ ਨਾਲ ਗੱਲਬਾਤ ਕਰ ਲੈਣਗੇ।
ਹਾਂਜੀ, ਇਹ 32 33 ਦੇ ਲਾਗੇ ਛੱਡ ਦਾਂਗੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 32,000 ਦੀ ਤੇ ਬਾਕੀ ਚਲੋ ਮੌਕੇ ਤੇ ਮਾਣ ਤਾਨ ਹੋਰ ਵੀ ਹੋ ਜਾਊਗਾ। ਤੇ ਵਹਿੜਾਂ ਦੋਵੇਂ ਬਹੁਤ ਚੰਗੀਆਂ ਵਾ, ਕਰੋ ਜੀ ਚੈੱਕ, ਤੇ ਬਿਲਕੁਲ ਘਰੇਲੂ ਆ। ਇਹ ਵੀਰ ਹੋਣਾਂ ਦੀਆਂ ਆਪਣੇ ਘਰ ਦੀਆਂ ਵਹਿੜਾਂ ਪਾਲੀਆਂ ਹੋਈਆਂ ਵਾ ਤੇ ਸਾਂਭ ਦੁੱਖੋਂ ਬਾਈ ਹੋਣੀ ਵੇਚਦੇ ਲੱਗੇ ਆ। ਤੇ ਬਾਈ ਹੋਣਾਂ ਨਾਲ ਕਰੋ ਕੰਟੈਕਟ ਤੇ ਜਿਹੜੇ ਵੀਰ ਭਰਾ ਦੇ ਫਿੱਟ ਆਉਂਦੀਆਂ ਵਾ। ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਸੱਜਣਾਂ ਦਾ।